ਵਿੱਚ ਲਾਈਵ ਫੋਨ ਉਸ ਤੋਂ ਬਾਅਦ ਇੱਕ ਫਿਰ ਲੋਕ ਦਾ ਵੀਡੀਓ ਬਣਾਈ ਜਾਂਦੇ ਸੀਏ ਮਲਕੀ ਪਿੱਛੇ ਬਸ ਸੀਗੀ ਉਹਨਾਂ ਨੇ ਸਾਰਿਆਂ ਨੂੰ ਵੀਡੀਓ ਬਣਾ ਰੱਖੀ ਸੀ ਉਸ ਬੰਦੇ ਨੇ ਕਿਹਾ ਕਿ ਸਾਨੂੰ ਕੋੜੀਆਂ ਲਿਆਓ ਕਿ ਬੱਚੇ ਆ ਛੋਟੇ ਛੋਟੇ ਆ ਕਿ ਬੱਚਿਆਂ ਨੂੰ ਠੰਡ ਲੱਗ ਜਾਂਦੀ ਆ ਇਹ ਚੁਗਗੇ ਕੜਾ ਮੇਰੇ ਆਪਦੀ ਮਾਂ ਕੋਲ ਜਾ ਰਹੇ ਸੀ ਹਾਂਜੀ ਹਾਂਜੀ ਅਸੀਂ ਦੋ ਮੋਟਰਾਂ ਤੇ ਚੜਾ ਗਏ ਜੀ ਇਹ ਕਹਿੰਦੇ ਡੈਡੀ ਜਾਮਾ ਕਿ ਨਾ ਜੇ ਹੁਣ ਇਹ ਨਾ ਆਉਂਦੀ ਸਹੀ ਵੀ ਨਹੀਂ ਬਚਦੀ ਸੀ ਜੀ ਮਾ ਚਲ ਤੂੰ ਜਾਇਆ ਕਹਿੰਦੀ ਜਿਹੜੀ ਜੀਤਾ ਆਇਆ ਕਰਦਾ ਨਹੀਂ ਅਸੀਂ ਪਿਛਲੀ ਸੀਟ ਤੇ ਸੀਗੇ ਸਭ ਤੋਂ ਤੇ ਸਾਡਾ ਹੱਥ ਮਿਲ ਕੇ ਪੈਪ ਹੁੰਦੇ ਉਹਦੇ ਤੇ ਪੈ ਰਿਆ ਸੀ ਇਹਨੂੰ ਤਾਂ ਮੈਂ ਆਪ ਦੇ ਮੇਰੀ ਗੋਦੀਆਂ ਤੇ ਸੁੱਤੀ ਪਈ ਸੀ ਇਹਨੂੰ ਮੈਂ ਆਪ ਦੇ ਕੋਲੇ ਕਰ ਲਿਆ ਮम्मा ਥੱਲੇ ਡੁੱਬ ਗਏ ਸੀ ਅਸੀਂ ਮੈਂ ਸੀ ਮੇਰੀ ਛੋਟੀ ਭੈਣ ਸੀ ਤੇ ਮੇਰੀ ਮੰਮੀ ਸੀ ਅਸੀਂ ਸਾਡੇ ਨਾਨਕੇ ਜਾ ਰਹੇ ਸੀਗੇ ਚੁਗਗੇ ਕਲਾ ਉੱਥੇ ਰਾਸਤੇ ਵਿੱਚ ਮੂਰ ਟਰੱਕ ਆਇਆ ਤੇ ਉਦੋਂ ਨਾਲ ਟਰੱਕ ਤਾਂ ਨੰਗਿਆ ਤੇ ਗੱਡੀ ਸੀ ਜਿਹੜੀ ਬੱਸ ਸੀ ਉਹ ਫਿਸਲ ਗਈ ਤੇ ਉਹਦੇ ਵਿੱਚ ਡਿੱਗ ਪਈ। ਅਸੀਂ ਪਿਛਲੀ ਸੀਟ ਤੇ ਸੀ ਸਭ ਤੋਂ ਤੇ ਸਾਡਾ ਹੱਥ ਮਿਲ ਕੇ ਪੈਪ ਹੁੰਦੇ ਉਹਦੇ ਤੇ ਪੈ ਰਿਹਾ ਸੀ। ਇਹਨੂੰ ਤਾਂ ਮੈਂ ਆਪ ਦੇ ਮੇਰੇ ਗੋਦੀਆਂ ਤੇ ਸੁੱਤੀ ਪਈ ਸੀ ਇਹਨੂੰ ਮੈਂ ਆਪ ਦੇ ਕੋਲੇ ਕਰ ਲਿਆ। ਮੰਮਾ ਥੱਲੇ ਡੁੱਬ ਗਏ ਸੀ। ਇੱਕ ਬੰਦਾ ਆ ਸੀਗਾ ਉਹਨੇ ਕੰਚ ਤੋੜ ਕੇ ਉਹਦੀ ਬਾਹਂ ਟੁੱਟ ਗਈ ਸੀ। ਉਹਨਾਂ ਨੇ ਸਾਰਿਆਂ ਨੂੰ ਕੱਢਿਆ ਸੀ। ਪਹਿਲਾਂ ਮੈਨੇ ਇਹਨੂੰ ਕਢਵਾਤਾ ਫਿਰ ਮੈਂ ਆਪ ਨਿਕਲ ਗਈ ਫਿਰ ਮੇਰੀ ਮੰਮੀ ਨੂੰ ਕਢਵਾਤਾ। ਉਸ ਤੋਂ ਬਾਅਦ ਇਕ ਫਿਰ ਲੋਕ ਦਾ ਵੀਡੀਓ ਬਣਾਈ ਜਾਂਦੇ ਸੀਗੇ ਕਿਉਂਕਿ ਪਿੱਛੇ ਬਸ ਸੀਗੀ ਉਹਨਾਂ ਨੇ ਸਾਰਿਆਂ ਨੂੰ ਵੀਡੀਓ ਬਣਾ ਰੱਖੀ ਸੀ ਉਸ ਬੰਦੇ ਨੇ ਕਿਹਾ ਕਿ ਸਾਨੂੰ ਪੋੜੀਆਂ ਲਿਆਓ ਕਿ ਬੱਚੇ ਆ ਛੋਟੇ ਛੋਟੇ ਆ ਕਿ ਬੱਚੇ ਨੂੰ ਠੰਡ ਲੱਗ ਜਾਂਦੀ ਆ ਫਿਰ ਉਹਨਾਂ ਨੇ ਪਹਿਲਾਂ ਤਾਂ ਕਿਸੇ ਨੇ ਮੰਨੀ ਨਹੀਂ ਫਿਰ ਉਹਨਾਂ ਨੇ ਬੱਚੇ ਲਿਆ ਕੇ ਦਿੱਤੀ ਅੱਧੋਂ ਨੇ ਅੱਧੇ ਉੱਧੇ ਕਾਂਡੇ ਵਾਦ ਉਹਨਾਂ ਨੇ ਜਦੋਂ ਪੋੜੀ ਲਿਆ ਕੇ ਦਿੱਤੀ ਫਿਰ ਜਿਵੇਂ ਜਿਨ੍ਹਾਂ ਦੇ ਸੱਤਣਾ ਸੂਤਣਾ ਥੋੜੀਆਂ ਜਿਹੀ ਬੱਚੇ ਸੀ ਉਹਨਾਂ ਦੀ ਮੰਮੀਆਂ ਜਿਨ੍ਹਾਂ ਨੂੰ ਬਾਹਰ ਘੱਟ ਰੱਖਿਆ ਸੀ ਉਹਨਾਂ ਨੂੰ ਉੱਧਰ ਲੈ ਗਏ ਤਲਵੰਡੀ ਲੈ ਕੇ ਸੀਗੇ ਤੇ ਇਧਰ ਬਠਿੰਡ ਲੈ ਕੇ ਸੀ ਸਾਨੂੰ ਤੇ ਮੰਮਾ ਹੋਰਾਂ ਨੂੰ ਇਧਰ ਲਈ ਹਸਪੀਟਲ ਚਲੇ ਆਏ ਸੀ ਹਾਂ ਤਲਵੰਡੀ ਮੰਮੀ ਬਿਓਸ਼ ਹੋ ਰਹੀ ਸੀਗੇ ਤੇ ਉਹ ਜਿਵੇਂ ਜਦੋਂ ਕੱਢਿਆ ਮੰਮੀ ਨੂੰ ਉਹਦਾ ਪਾਣੀ ਕੱਢ ਰਹੇ ਸੀਗੇ ਨੱਪ ਕੇ ਪਾਣੀ ਵੀ ਥੋੜਾ ਬਹੁਤ ਹੀ ਨਿਕਲਿਆ ਸੀ ਆ ਮੰਮੀ ਜਦੋਂ ਮੇਰੇ ਤਾਂ ਪੈਰ ਨੂੰ ਹੱਥ ਪੈ ਗਿਆ ਸੀ ਤੇ ਮੰਮਾ ਫਿਸਲ ਕੇ ਥੱਲੇ ਵਾਗੇ ਸੀ ਫਿਰ ਮੈਂ ਮੰਮਾ ਦਾ ਹੱਥ ਫੜ ਲਿਆ ਸੀਗਾ ਥੋੜਾ ਦਿਖੀ ਅੰਦਾ ਸੀ ਆ ਮਮਾ ਦੇਖਿ ਚਲੇ ਆਸੀਆ ਪਰ ਮਮਾ ਕੁਝ ਬੋਲ ਨਹੀਂ ਰਹੇ ਸੀ ਪਹਿਲਾਂ ਤਾਂ ਕਿਸੇ ਨੇ ਕੀਤੀ ਨਹੀਂ ਫਿਰ ਮੈਂ ਆਖਿਆ ਮੈਨੂੰ ਮੇਰੀ ਮਮਾ ਦੇ ਵਿੱਚ ਫਿਰ ਬਾਤ ਚ ਕੀਤੀ 10-5 ਮਿੰਟਾ ਬਾਅਦ ਮੈਂ ਰੋਣ ਲੱਗ ਗਈ ਫਿਰ ਕੀਤੀ ਉਹਨਾਂ ਨੇ ਅਸੀਂ 6 ਭੈਣਾਂ ਗੀਆਂ ਇੱਕ ਮੇਰੀ ਮਾਸੀ ਕੋਲ ਐ ਤੇ ਇੱਕ ਗੁਜਰਗੀ ਸੀ ਹੁਣ ਅਸੀਂ 4 ਭੈਣਾਂ ਗੀਆਂ ਮੇਰਾ ਨਾਮ ਪ੍ਰੇਮ ਕੁਮਾਰੀ ਮੈਨੂੰ ਇਹ ਬੁਖਾਰ ਹੋ ਗਿਆ ਸੀ ਮੈਂ ਆਖਣ ਮਿੱਟੀ ਕੱਲ ਵੇ ਹੂੰ ਤੈਨ ਮਗਾ ਤੈਨੂੰ ਨਾ ਕੋਰ ਤਾਰਿਆ ਨਾ ਤੈਨੂੰ ਕੀ ਕਰਵਾਇ ਅਸੀਂ ਦੋ ਮੋਟਰਸਾਂ ਚੱਕੇ ਸੀ ਮੈਂ ਤੇ ਮੇਰੇ ਭਤੀਜੇ ਨੇ ਤੇ 20 ਕਿਲੋ ਚੌਹੇ ਨੇ ਉਹ ਬੰਨ ਲੈ ਨਾਲ ਜੀ ਬਾਜਰੀ ਵੀ ਮਾਂ ਵਾਸਤੇ ਲੈ ਕੇ ਜਾਉਂਗੀ ਚਾਰਾਂ ਨੂੰ ਤਿਆਰ ਕਰ ਲਈ ਇਹਨਾਂ ਨੇ ਦੋ ਤਾਂ ਕਹਿੰਦੀ ਅਸੀਂ ਜਾਣਾ ਨਹੀਂ ਮੈਂ ਕਿਹਾ ਚਲੋ ਵੀ ਤੁਸੀਂ ਨਹੀਂ ਜਾਣਾ ਵੀ ਦੋ ਵਗ ਜਾ ਏ ਕਿਹਨ ਜੜੀ ਕਿਵੇਂ ਕਰਾਵਾਂਗਾ ਤੂੰ ਜਾ ਬੇਟਾ ਚੱਲ ਕੋਈ ਨਹੀਂ ਨਾਲ ਵਗ ਜਾ ਉਹ ਤੋਂ ਕਰਕੇ ਜੀ ਮੈਂ ਇਹਨਾਂ ਨੂੰ ਨਾਗਪੁਰ ਆ ਕੇ ਚੜਾ ਆ ਗਿਆ ਇਹਨਾਂ ਨੂੰ ਬੱਸ ਟੱਪ ਗਈ ਸੀ ਉਹ ਨਾਗਪੁਰ ਤੋਂ ਉਹ ਤੁਆ ਕੀ ਬੱਸ ਪੁੱਛਿਆ ਵੀ 40 ਮਿੰਟਾਂ ਬਾਅਦ ਬੱਸ ਆਉਗੀ ਦੁਬਾਰੇ ਮੈਂ ਆਖੇ ਵੀ ਭੁੱਖੀਆਂ ਮਰਦੀਆਂ ਜਾਣਗੀਆਂ ਵੀ ਇਹਨਾਂ ਨੂੰ ਮੈਂ ਚੀਜ਼ ਲੈ ਕੇ ਜਾ ਕੋਈ ਮੈਂ ਇਹਨਾਂ ਨੂੰ 50 ਰੁਪਏ ਦੀ ਚੀਜ਼ ਲੈ ਕੇ ਦੇਤੀ ਉਦੋਂ ਬੱਸ ਆ ਗਈ ਬੱਸ ਆਈ ਤੇ ਮੈਂ ਭੱਜ ਕੇ ਜਦੋਂ ਬੱਸ ਆਕੇ ਮੈਂ ਉਹ ਤੋਂ ਬਕਾਇਆ ਵੀ ਨਹੀਂ ਲੈਤਾ ਮੈਂ ਕਿਹਾ ਪਹਿਲਾਂ ਵੀ ਬੱਚੀਆਂ ਭੁੱਖੀਆਂ ਮਰਨਗੀਆਂ ਮੈਂ ਪਹਿਲਾਂ ਕੇਲੇ ਫੜਾ ਗਏ ਇਹਨਾਂ ਫੜਾ ਕੇ ਤੇ ਉਸ ਤੋਂ ਬਾਅਦ 3 ਕ ਘੰਟੇ ਬਾਅਦ ਮੇਰੇ ਕੋਲੇ ਫੋਨ ਲੱਗ ਆ ਗਿਆ ਜੀ ਤੇਨ ਭਾਈ ਐ ਕਰਕੇ ਵੀ ਆ ਗੱਲ ਬਣ ਗਈ ਬੇਟੀਆਂ ਖੁਬਹਾਈਆਂ ਹੋਈਆਂ ਜੀ ਪਹੁੰਚ ਜਾਦੇ ਉਹਦੀ ਮੈਂ ਇਹਦਾ ਜ਼ਿੰਮੇਵਾਰ ਨੰੁੰਡੇ ਨੂੰ ਲੈ ਕੇ ਅਸੀਂ ਗੱਡੀ ਲੈ ਕੇ ਪਹੁੰਚ ਗਏ ਜੀ ਵੀ ਕਹਿੰਦੇ ਵੀ ਤੁਸੀਂ ਬਠਿੰਡੇ ਨਾ ਆਓ ਵੀ ਤੁਸੀਂ ਆਹ ਬੱਚੇ ਸੰਭਾਲੋ ਵੀ ਗੁੜੀਆਂ ਸਹੀ ਨਹੀਂ ਇਹਨਾਂ ਦਾ ਗੱਲ ਹੋ ਗਈ ਸੀ ਵੀ ਅਸੀਂ ਇਹਨਾਂ ਨੂੰ ਚਾਹ ਪਿਆਤੀ ਬਿਸਕੁਟ ਖਵਾਤੀ ਜੀ ਇਹ ਜਮਾ ਸਹੀ ਨਹੀਂ ਫਿਰ ਸ਼ਾਮ ਨੂੰ ਅਸੀਂ ਜਾ ਕੇ ਇਹਨਾਂ ਨੂੰ ਇੱਥੇ ਨਵੇਂ ਪਿੰਡ ਲੈ ਆਏ ਸੀ ਰਾਤ ਅਸੀਂ ਭੈਣ ਕੋਲੇ ਰਹਿ ਗਏ ਸੀ ਨਵੇਂ ਪਿੰਡ ਔਕਾ ਤੋਂ ਲੱਗਦੀ ਬਸ ਪਤਾ ਨਹੀਂ ਕਿਵੇਂ ਬੈਠਿਆ ਮੇਰੇ ਪਾਸੇ ਥੋੜੀ ਛੱਡ ਗਈ ਹੈ ਸਾਰੀ ਬਰਾਬਰ ਕਮਾਉਂਦੀ ਸੀ ਕੀ ਕੰਮ ਕਰਦੇ ਸੀ ਕੰਮ ਕਰ ਮੈਂ ਜੀ ਮਜ਼ਦੂਰੀ ਕਰਦੇ ਜੀ ਦਿਹਾੜੀ ਹਾਂਜੀ ਉਹ ਰੋਟੀ ਪਾਣੀ ਨਾਲ ਕੰਮ ਕਰਾਉਂਦੀ ਸੀ ਜੀ ਮੈਨੂੰ ਪੈਸੇ ਵੀ ਦੇ ਕੇ ਆਈ ਹੈ ਜੀ ਘਰੇ 2000 ਰੁਪਏ ਵੀ ਤੂੰ 500 ਬੁੜੀ ਦਾ ਦੇਣਾ 250 ਬੁਲਾਨੀ ਦਾ 250 ਬੁਲਾਨੀ ਦਾ ਠੀਕ ਹੈ ਵੀ 1500 ਤੂੰ ਇੱਕ ਬੁੜੀ ਦਾ ਦੇਣਾ ਵੀ ਮੇਰੇ ਮਗਰੋਂ ਨਾ ਵੀ ਸਾਡੇ ਪੈਸੇ ਮੈਨੂੰ ਫੋਨ ਨਾ ਕੋਈ ਬੁੜੀ ਕਰੇ ਕੀ ਕੰਮ ਕਰਦੇ ਆਹੀ ਨਾਰੇ ਟਾਇਲ ਸਾ ਪੁਲਸਾ ਮਜਦੂਰੀ ਦਾ ਕੰਮ ਹੀ ਕਰਦੇ ਸੀ। ਮੈਨੂੰ ਕਦੀ ਮੇਰੇ ਮਗਰ ਫੋਨ ਨਾ ਆਵੇ। ਇਹਨੋਂ ਦੂਜਿਆਂ ਨੂੰ ਕਹਿੰਦੀ ਤੁਸੀਂ ਜਾਂਦੀਆਂ ਨਹੀਂ ਮੈਨੂੰ ਫੋਨ ਨਾ ਕਰਿਓ। ਠੀਕ ਹੈ ਮੈਂ ਤਾਂ ਮਗਰ ਵੀ ਤੂੰ ਐ ਫਿਰ। ਇਹ ਚੁਗਗੇ ਕਾਲਾ ਮੇਰੇ ਆਦੀ ਮਾਂ ਕੋਲ ਜਾ ਰਹੇ ਸੀ। ਹਾਂਜੀ ਹਾਂਜੀ ਅਸੀਂ ਦੋ ਮੋਟਰਸਾਂ ਤੇ ਚੜਾ ਕੇ ਜੀ। ਇਹ ਕਹਿੰਦੀ ਡੇੜੀ ਜਾਮਾ ਕਿ ਨਾ ਜੇ ਹੁਣ ਇਹ ਨਾ ਆਉਂਦੀ ਸਹੀ ਵੀ ਨਹੀਂ ਬਚਦੀ ਸੀ ਜੀ। ਮੈਂ ਚੱਲ ਤੂੰ ਜਾਇਆ ਕਹਿੰਦੀ ਡੇੜੀ ਜੀ ਤਾ ਆਇਆ ਕਰਦਾ ਨਹੀਂ। ਇਹਨੂੰ ਕਹਿੰਦੀ ਤੂੰ ਤਾਂ ਚੱਲ ਹੀ ਚੱਲ ਨਾਲ। ਦੋ ਕਹਿੰਦੀ ਅਸੀਂ ਜਾਂਦੀਆਂ ਨਹੀਂ। ਉਸ ਤੋਂ ਬਾਅਦ